ਲਓ ਜੀ, ਵੀਡੀਓ ਬੜਾ ਖਾਸ ਹੈ ਜੀ, ਬੇਬੇ ਨਛੱਤਰ ਕੌਰ ਪਾਰਟ ਦੋ ਜੀ। ਬੇਬੇ ਨਛੱਤਰ ਕੌਰ ਦੇ ਵੀਡੀਓ ਬੜੇ ਵਾਇਰਲ ਹੋ ਰਹੇ ਨੇ ਜੀ। ਆਹ ਦੇਖੋ ਜੀ ਬੇਬੇ ਨਛੱਤਰ ਕੌਰ ਜੀ ਔਰ ਪਿੰਡ ਚਤਾਮਲਾ ਜੀ, ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਹੈ ਤੇ ਨਾਲ ਬੇਬੇ ਅਜੈਬ ਕੌਰ ਵੀ ਬੈਠੇ ਹੈ ਜੀ ਔਰ ਸਾਰਾ ਪਰਿਵਾਰ ਬੈਠਾ ਜੀ ਇਹਨਾਂ ਦਾ ਜੀ। ਮੈਂ ਕਹਿੰਦਾ ਨੂੰਹਾਂ, ਪੋਤ ਨੂੰਹਾਂ ਔਰ ਸਾਰਾ ਪਰਿਵਾਰ ਜੀ, ਪੋਤੇ ਪੜਪੋਤਿਆਂ ਵਾਲੇ ਇਹ ਸ਼ਖਸੀਅਤਾਂ ਜੀ। ਇਹਨਾਂ ਦੇ ਨਾਲ ਗੱਲਾਂ ਕਰਨੀਆਂ ਜੀ ਪੰਜਾਬੀ ਵਿਰਸੇ ਦੀਆਂ ਪੁਰਾਣੀਆਂ ਪੁਰਾਣੀਆਂ ਗੱਲਾਂ ਕਰਨੀਆਂ। ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀਗਾ? ਤੁਹਾਡੇ ਪਿਤਾ ਜੀ ਦਾ ਨਾਂ?
ਅਰੇ ਨਾ, ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ,
ਅੱਛਾ, ਤੁਸੀਂ ਦੱਸਦੇ ਸੀ ਉਹਨਾਂ ਨੇ ਖੱਡੀ ਖੁੱਡੀ ਲਾਈ ਹੋਈ ਸੀਗੀ।
ਕੁੰਭਰ ਸੀ।
ਅੱਛਾ, ਕੁੰਭਲ ਸੀ।
ਹਾਂ,
ਅੱਛਾ, ਕਿਆ ਕੁਛ ਕਰਦੇ ਸੀਗੇ ਉਹ?
ਖੜਾ ਬੁਣਦੇ ਦੇ ਖੇਸੀਆਂ ਕੱਪੜਾ।
ਅੱਛਾ, ਪਿੰਡ ਕਿਹੜਾ ਸੀਗਾ ਤੁਹਾਡੇ?
ਹਾਂ,
ਪਿਓਕੇ ਕਿੱਥੇ ਸੀਗੇ?
ਸੁਹਾਵੀ।
ਸੁਹਾਵੀ ਜੀ।
ਹਾਂ
ਅੱਛਾ, ਸੁਹਾਵੀ ਨਾਲ ਹੀ ਇੱਥੇ ਹੈ ਨਾ ਜੀ। ਕਿੱਥੇ ਕੁ ਪੈਂਦਾ ਸੀ ਸੁਹਾਵੀ?
ਆਹੀ ਉਹ ਮੋਰਿੰਡੇ ਦੇ ਪਰਾਂ।
ਹਾਂ, ਅੱਛਾ, ਫਿਰ ਉਹ ਕੱਪੜੇ ਕੁੱਪੜੇ ਬੁਣਦੇ ਸੀਗੇ ਸਾਰਾ ਕੁਝ ਜੀ, ਖੇਸ ਖੂਸ।
ਹਾਂ,
ਹੱਲਿਆਂ ਵੇਲੇ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਚੌਦਾਂ ਸਾਲ ਦੀ, ਪੰਦਰਾਂ ਸਾਲ ਦੀ ਹੈਗੀ ਹੈ।
ਅੱਛਾ, ਹੱਲਿਆਂ ਦੀ ਸੋਝੀ ਹੈਗੀ ਤੁਹਾਨੂੰ?
ਹਾਂ, ਸਾਨੂੰ ਸਾਰੇ ਪਤਾ।
ਅੱਛਾ ਅੱਛਾ, ਵਿਆਹ ਤੁਹਾਡਾ ਹੱਲਿਆਂ ਤੇ ਬਾਅਦ ਹੋਇਆ?
ਹਾਂ ਹਾਂ, ਬਹੁਤ ਬਾਅਦ ਹੋਇਆ। ਹਾਂ,
ਹੂੰ, ਆਹ ਕੌਣ ਹੈ? ਦੱਸੋ, ਨਾਂ ਦੱਸੋ।
ਇਹ ਵੀ ਇਹ ਵੀ ਮੈਨੂੰ ਲੱਗਦੀ ਹੈ।
ਅੱਛਾ, ਕਿਆ ਨਾਂ ਇਹਨਾਂ ਦਾ?
ਅਜਾਇਬ ਕੌਰ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ, ਬੜੇ ਖੁਸ਼ ਹੈ ਤੁਸੀਂ।
ਹਾਂ ਹਾਂ,
ਇਹ ਤਾਂ ਲੱਗਦੀਆਂ ਤੁਸੀਂ ਭੈਣਾਂ ਜੀ ਦੋਹੇ।
ਚੱਲ ਕੋਈ ਨਾ, ਇਹ ਤਾਂ
ਹਾਂ ਹੈ ਜੀ।
ਇਹ ਤਾਂ ਪਹਾੜ ਮਾਰ ਲਿਆਂਦੀ ਵੀ ਇੱਧਰ ਤੇ।
ਅੱਛਾ, ਆ ਵੀ ਬੇਬੇ ਬਹੁਤ ਜ਼ਬਰਦਸਤ ਹੈ ਜੀ।
ਬੇਬੇ ਸਾਡੀ ਇੱਧਰ ਤੇ ਆਈ ਵੀ ਹੈ।
ਤੁਹਾਡਾ ਨਾਂ ਕੀ ਹੈ ਜੀ?
ਮੇਰੇ ਨਾਂ ਗੁਰਮੀਤ ਕੌਰ ਆ।
ਗੁਰਮੀਤ ਕੌਰ।
ਹਾਂ ਹਾਂ, ਮੇਰੀ ਸੱਸ ਹੈ।
ਇਹ ਤੁਹਾਡੇ ਸੱਸ ਹੈ ਜੀ? ਉਹ ਅੱਛਾ, ਉਹ ਤੁਹਾਡੀ ਬੜੀ ਜਠਾਣੀ ਹੈ।
ਉਹ ਮੇਰੀ ਜਠਾਣੀ ਹੈ ਬੜੀ। ਹਾਂ ਹਾਂ,
ਅੱਛਾ, ਲੱਗਦੀਆਂ ਇਹ ਦੋਹੇ ਭੈਣਾਂ ਹੀ ਹੈ, ਕੋਈ ਕਹਿ ਨਹੀਂ ਸਕਦਾ ਸੱਸ ਨੂੰ।
ਪਤਾ ਨਹੀਂ, ਕੋਈ ਨਹੀਂ ਕਹਿ ਸਕਦਾ, ਮੈਂ ਤਾਂ ਆਪ ਕਹਿਣੀ ਆ। ਲੜਨੇ ਵਿੱਚ ਵੀ, ਬੋਲਣੇ ਵਿੱਚ ਵੀ, ਤੁਰਨੇ ਵਿੱਚ ਵੀ ਸਾਰੇ ਦੋਏ ਭੈਣਾਂ ਹੀ ਲੱਗਦੀਆਂ।
ਅੱਛਾ, ਹੂੰ,
ਉਹਨੂੰ ਕਹਿੰਦੇ ਵੀ।
ਅੱਛਾ, ਲੜਦੇ ਚ ਵੀ ਤੁਰਨੇ ਚ ਵੀ ਬੋਲੇ ਡਾਢੀਆਂ ਦੋਹੇ।
ਹਾਂ,
ਹਾਂ,
ਤੇਜ਼ ਹੈ, ਤੇਜ਼ ਹੈ, ਤੇਜ਼ ਹੋਣਾ ਤਾਂ ਕਹਿੰਦੇ ਤੇਜ਼ ਹੈ।
ਤੇ
ਮੈਂ ਕਿਹਾ ਤੇਜ਼ ਤਾਂ ਹੋਣਾ ਹੀ ਪੈਂਦਾ ਫਿਰ।
ਚਾਹੀਦਾ ਹੀ ਹੈ।
ਹਾਂ, ਚਾਹੀਦਾ ਗੜਕਾ ਪੂਰਾ ਚਾਹੀਦਾ ਹੈ ਨਾ।
ਹਾਂ, ਨਾ ਨਾ, ਚਾਹੀਦਾ ਹੀ ਹੈ।
ਆਏ ਬੇਬੇ ਨੇ ਬਹੁਤ ਗੜਕੇ ਮਾਰੇ ਸਾਡੇ ਪਰ।
ਹਾਂਜੀ, ਆ ਤਾਂ ਹੁਣ ਵੀ ਪੂਰੇ ਮਾਰਦੀ ਗੜਕੇ ਤੁਹਾਡੇ ਤੇ ਹੈਂ।
ਆਏ ਬੇਬੇ ਨੇ ਸਾਡੇ ਪਰ ਬਹੁਤ ਗੜਕੇ ਮਾਰੇ।
ਉਹ ਤਾਂ ਕਹਿੰਦੀ ਮੇਰਾ ਦਬਦਬਾ ਪੂਰਾ ਚੱਲਦਾ।
ਪੂਰਾ ਪੂਰਾ ਹਲੇ ਪੂਰਾ।
ਹੂੰ, ਕਿੰਨੇ ਵਜੇ ਉੱਠ ਖੜਦੇ ਬੇਬੇ ਇਹ?
ਇਹ ਪੰਜ ਵਜੇ ਉੱਠਦੀ ਹੈ, ਬਹੁਤ ਉਹਨਾਂ ਸੱਤ ਵਜੇ ਉੱਠਦੀ ਹੈ।
ਅੱਛਾ
ਮਾਤੜ ਚੱਲ ਹੋਰ ਲੇਟ ਉੱਠ, ਪਹਿਲਾਂ ਉੱਠ ਖੜਦੀ ਹੈ, ਹੈ ਨਾ।
ਅੱਛਾ, ਹੂੰ
ਇਹ ਪੂਰੀ ਪੰਜ ਵਜੇ ਉੱਠ ਕੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆ ਕੇ ਨਹਾਉਂਦੀ ਆ।
ਹੂੰ ਹੂੰ ਹੂੰ,
ਨਹਾ ਕੇ ਫਿਰ ਆਪਣਾ ਕ- ਕੌਆਂ ਨੂੰ ਵੀ ਪਾਉਂਦੀ ਆ ਪਕੌੜੀਆਂ ਸਕੌੜੀਆਂ।
ਅੱਛਾ, ਹੂੰ ਹੂੰ, ਅੱਛਾ, ਪਰ ਇਹ ਪਾਉਂਦੇ ਤਾਂ ਹੀ ਸਾਰੇ ਪਰਿਵਾਰ ਤੇ ਅਸਰ ਹੈਗਾ।
ਹਾਂ, ਸਾਤੇ ਦਾ ਭਾਈ ਕੁਛ ਨਹੀਂ ਸਰਦਾ, ਠੀਕ ਆ ਨਹੀਂ? ਇਹ ਪਾਉਂਦੀ ਆ। ਹਾਂ ਹਾਂ, ਇਹ ਪਾਉਂਦੀ ਆ ਤਾਂ
ਹਾਂ।
ਹਾਂ ਹਾਂ, ਹੂੰ,
ਹੀ ਤਾਂ ਇੱਕ ਆ। ਪੋਤੇ ਵੀ ਆ, ਸਾਹ ਨਹੀਂ ਲੈਂਦੇ ਪੋਤੇ ਨਾਲ, ਪੋਤ ਨੂੰਹਾਂ ਨਾਲ। ਅਰੇ ਨੂੰਹਾਂ ਨੂੰ ਪੁੱਛਦੀ ਨਹੀਂ ਜਿਹਨੂੰ ਪੋਤ ਨੂੰਹਾਂ ਦੀ ਕਦਰ ਆ, ਠੀਕ ਆ ਨਹੀਂ?
ਅੱਛਾ, ਹੂੰ, ਅੱਛਾ, ਪੋਤ ਨੂੰਹਾਂ ਦੀ ਕਦਰ ਹੈ। ਆਹ ਕੈਮਰਾ ਪਾਇਓ ਜੀ, ਸਾਰਾ ਟੱਬਰ ਦਿਖਾ ਦਿਓ ਜੀ ਇੱਥੋਂ ਦੀ।
ਹਾਂ, ਦਿਖਾ ਲਓ
ਆ ਇੱਥੇ ਦੇਖੋ ਜੀ, ਇੱਥੇ ਤੱਕ ਜੀ। ਆਹ ਦੇਖੋ ਜੀ, ਅਸੀਂ ਇੱਕ ਘਰ ਦੇ ਵਿੱਚ ਗਲੀ ਜੀ ਆ, ਉੱਥੇ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਆਹ ਦੇਖੋ ਜੀ, ਪੋਤਿਆਂ ਦੋਤਿਆਂ ਵਾਲੀ ਤੇ ਪੋਤ ਨੂੰਹਾਂ ਦੀ, ਐਡਾ ਵਧੀਆ ਪਰਿਵਾਰ ਹੈ ਨਾ ਜੀ। ਮੈਂ ਕਹਿੰਦਾ ਚਤਾਮਲੇ ਦੀ ਅੱਜ ਦੀ ਫੇਰੀ ਬੜੀ ਜ਼ਬਰਦਸਤ ਫੇਰੀ ਰਹੀ ਜੀ, ਕਮਾਲ ਹੋ ਗਿਆ। ਆਹ ਤਾਂ ਬਹੁਤ ਹੀ ਵਧੀਆ ਲੱਗਿਆ ਜੀ ਤੁਹਾਡੇ ਪਰਿਵਾਰ ਨੂੰ ਮਿਲ ਕੇ, ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ।
ਪਰਿਵਾਰ ਦਾ ਨਾ ਸਾਰੇ ਹੱਥ 'ਚ ਰੱਖਿਆ ਹੋਇਆ, ਕੋਈ ਦੁਨੀਆ ਉਧਰ ਤੋਂ ਉਧਰ ਹੋ ਜਾਵੇ ਪਰ ਇਹ ਪਰਿਵਾਰ ਨੂੰ ਪਾਸੇ ਨਹੀਂ ਹੋਣ ਦਿੰਦੀ।
ਹੂੰ ਅੱਛਾ, ਇਹਨਾਂ ਨੇ ਰੱਖਿਆ ਹੱਥ 'ਚ ਕਿ ਤੁਸੀਂ ਰੱਖਿਆ?
ਇਹ ਨਹੀਂ ਨਾ ਨਾ ਅਸੀਂ ਸਾਡੇ ਹੱਥ 'ਚ ਤਾਂ ਕੋਈ ਨਹੀਂ, ਇਹ ਨਾ ਸਾਡੇ ਨਹੀਂ ਕੋਈ
ਅੱਛਾ, ਤੁਹਾਡੇ ਹੱਥ 'ਚ ਕੋਈ ਨਹੀਂ ਹੈ, ਇਹਨਾਂ ਦੇ ਹੱਥ 'ਚ ਕੋਈ ਨਹੀਂ ਹੈ, ਕੋਈ ਨਹੀਂ ਇਹਨਾਂ ਦੇ ਹੱਥ 'ਚ ਜੀ, ਇਹਨਾਂ ਦੇ ਹੱਥ 'ਚ ਕੋਈ ਨਹੀਂ ਹੈ।
ਨਹੀਂ। ਅਸੀਂ ਕਹਾਂ ਅਸੀਂ ਆ ਵੀ ਝੂਠ ਨਹੀਂ ਬੋਲਦੇ।
ਅੱਛਾ, ਹਾਂ
ਸਾਡੀਆਂ ਹੁਣ ਤੇਜ਼ ਪਰ ਤੇਜ਼ ਆਉਂਦੀਆਂ, ਅਸੀਂ ਦੱਬਦੀਆਂ ਤੀਆਂ ਜਾਂ ਕਹਿੰਦੀ ਆ ਜਾ ਅੰਮਾ ਮੇਰੀ ਤੈਨੂੰ ਉਹ ਕਰਾਂ, ਠੀਕ ਹੈ ਨਹੀਂ, ਆ ਜਾ ਫਲਾਣੀ ਐਂ ਕਰਾਂ।
ਹਾਂ, ਹੂੰ ਹੂੰ ਹੂੰ, ਹਾਂ ਬਿਲਕੁਲ, ਹੂੰ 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 ਡਾਡੀਆਂ ਬਹੁਤ ਹੁੰਦੀਆਂ ਸੀ।
ਤੇਜ਼ ਨਹੀਂ ਤੇ ਪਹਿਲੇ ਪਿਛਲੇ ਬੁੜੀਆਂ ਹੈਂ, ਤੁਸੀਂ ਵੀ ਤਾਂ ਦੇਖੀਆਂ ਹੀ ਹੋਣੀਆਂ ਹੈ ਨਾ। ਵਾਹ, ਮੈਂ ਕਹਿੰਦੀ ਥਾਪੀਆਂ ਮਾਰਦੀਆਂ ਜਦੋਂ ਲੜਨ ਲੱਗੀਆਂ।
ਹਾਂ, ਉਹ ਸਾਡੀ ਸਾਨੂੰ ਹੀ ਆਪਣੀ ਦਾਦੀ ਦੇ ਬਹੁਤ ਡਰ ਲੱਗਦਾ ਸੀ।
ਇੱਕ ਬੁੜੀ ਹੋਰ ਆ ਸਾਡੇ ਪਿੰਡ ਵਿੱਚ, ਉਹ ਵੀ ਇਹਨਾਂ ਦੀ ਭੈਣੇ ਭੈਣ ਲੱਗਦੀ ਪੂਰਨੀ ਸਾਡੇ, ਉਹ ਪਰਾਂ ਰਹਿੰਦੀ ਆ।
ਅੱਛਾ, ਯੂਨੀਅਨ ਤਾਂ ਨਹੀਂ ਬਣਾਈ ਹੋਈ ਇਹਨਾਂ ਨੇ ਕਿਤੇ?
ਮੈਨੂੰ ਨਹੀਂ ਪਤਾ ਇਹਦਾ, ਕਦੇ ਘੜੀ 'ਚ ਲੜ ਪੈਂਦੀ ਨਹੀਂ
ਹਾਂ, ਏਕਾ ਹੁੰਦਾ ਨਾ ਇਹਨਾਂ ਦਾ, ਤਾਂ ਹੀ ਜਾਂਦੇ ਉਧਰ ਨੂੰ ਇਹ। ਆਹ ਦੇਖੋ, ਬੇਬੇ ਨੇ ਕਰਤਾ ਏਕਾ ਕੀਤਾ ਹੋਇਆ ਲੱਗਦਾ ਹੈ। ਇਹ ਕਹਿੰਦੇ ਕਹਿੰਦੇ ਸਾਰੀਆਂ ਬੁੜੀਆਂ ਇਕੱਠੀਆਂ ਹੋ ਕੇ ਮਿਲਦੀਆਂ, ਏਕਾ ਪੂਰਾ ਕੀਤਾ ਹੋਇਆ।
ਮਿਲਦੀਆਂ।
ਨਾ, ਮੇਰੀ ਗੱਲ ਸੁਣ ਲੈ, ਨੂੰਹਾਂ ਨੇ ਲਾਗ ਡਾਟ ਹੁੰਦੀ ਹੈ, ਸੱਸ ਨਾਲ ਤਾਂ ਲਾਗ ਡਾਟ ਨੂੰਹ ਦੀ ਹੁੰਦੀ ਉਹ ਵਾ, ਇਹਨੇ ਕਹਿਣਾ ਹੀ ਹੈ।
ਹਾਂ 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 ਹਾਂ, ਆਹ ਦੇਖੋ ਜੀ, ਲਾਗ ਡਾਟ ਤਾਂ ਹੁੰਦੀ, ਪਿਆਰ ਵੀ ਹੈਗਾ ਹੈਨਾ।
ਪਿਆਰ ਵੀ ਹੈਗਾ ਨਾ, ਠੀਕ ਆ, ਮੇਰਾ ਪਰਿਵਾਰ ਠੀਕ ਆ, ਠੀਕ ਆ ਬਾਈ, ਬਹੁਤ ਠੀਕ ਆ।
ਹਾਂ, ਓਕੇ ਹੈ, ਵਧੀਆ ਨਾ, ਤਾੜੀਆਂ ਹੋ ਜਾਣ ਫਿਰ, ਤੁਸੀਂ ਮਾਰੋ ਤਾੜੀਆਂ ਅੱਜ।
ਹਾਂ, ਲੈ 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 ਲੈ
ਹਾਂ ਦੇਖੋ, ਬੇਬੇ ਮਾਰਦੀ ਤਾੜੀਆਂ, ਕਹਿੰਦੇ ਜੀ ਸਾਡਾ ਪਰਿਵਾਰ ਬਹੁਤ ਵਧੀਆ ਜੀ। ਹੂੰ ਨਹੀਂ ਬਹੁਤ, ਦੇਖੋ ਤੁਸੀਂ ਸਾਰੇ ਇਕੱਠੇ ਬੈਠੇ ਆ ਜੀ।
ਵਧੀਆ, ਮੈਂ ਤਾਂ ਆਪ ਕਹਿੰਦੀ ਵੀਰ ਵਧੀਆ ਬਹੁਤ ਪਰਿਵਾਰ।
ਇੱਥੋਂ ਪਿੱਛੋਂ ਪਾਓ ਜੀ ਪੋਤ ਨੂੰਹਾਂ ਤੋਂ ਕੈਮਰਾ ਜੀ, ਇੱਧਰੋਂ ਸ਼ੁਰੂ ਕਰੋ ਜੀ। ਆਹ ਦੇਖੋ ਪੋਤ ਨੂੰਹਾਂ ਬੈਠੀਆਂ ਜੀ, ਆਹ ਦੇਖੋ ਸੁੱਖ ਨਾਲ ਸਾਰਾ ਪਰਿਵਾਰ ਬੈਠਾ ਜੀ, ਅੱਗੇ ਨੂੰਹਾਂ ਬੈਠੀਆਂ ਜੀ, ਔਰ ਆਹ ਕੈਮ ਬੈਠੀ ਬੇਬੇ ਨਛੱਤਰ ਕੌਰ ਸੈਂਟਰ ਦੇ ਵਿੱਚ, ਤੇ ਆਹ ਦੇਖੋ ਬੇਬੇ ਅਜੈਬ ਕੌਰ, ਤੇ ਆਹ ਦੇਖੋ ਜੀ ਪਰਿਵਾਰ ਦੇ ਇਹਨਾਂ ਦੇ ਬੇਟਾ ਜੀ ਬੈਠੇ ਨੇ ਜੀ। ਹਾਂ, ਕਿਆ ਕਹਿਣਾ ਚਾਹੁੰਦੇ ਜੀ ਤੁਸੀਂ?
ਦੋ ਤੇ ਵਿਆਹ ਲਏ, ਦੋ ਤਿੰਨ ਨਿਆਣੇ ਵੀ ਵਿਆਹ ਲਏ ਗਾਹਾਂ ਗਾਹਾਂ ਬੇਬੇ ਨੇ ਸਾਰਾ ਪਰਿਵਾਰ ਆ ਤਾਂ ਪੋਤਿਆਂ ਨੇ ਨਿਆਣੇ ਵਿਆਹੁਣੇ ਨਾ, ਠੀਕ ਹੈ ਨਹੀਂ?
ਹੂੰ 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 ਅੱਗੇ ਅੱਗੇ ਵੀ ਵਿਆਹੁਣੇ ਹਜੇ।
ਆ ਇੱਕ ਨੇ ਕਹਿੰਦੇ ਨਹੀਂ ਲੋਕ ਤਾਂ ਵਿਆਹੁਣੇ ਆ, ਵਿਆਹੁਣੇ ਆ।
ਹਾਂ, ਇਹ ਕਾਇਮ ਹੈ, ਇਹ ਨਹੀਂ ਜਾਂਦੀ ਕਿਤੇ।
ਸਾਨੂੰ ਆਪ ਹੁਕਮ ਹੋਇਆ ਵੀ ਜਾਣਾ ਨਹੀਂ ਨਾ, ਅਸੀਂ ਉਹ ਕਰਨੇ ਹਾਂ।
ਹਾਂ ਹਾਂ, ਨਹੀਂ ਨਹੀਂ ਜਾਂਦੀ ਨਹੀਂ, ਇਹ ਪੂਰੇ ਕਾਇਮ ਹੈ, ਕਾਇਮ ਹੈ ਨਾ, ਪੁਰਾਣੀ ਖੁਰਾਕ ਖਾਧੀ ਹੋਈ ਹੈ।
ਲੈ ਕਹਿ ਬਾ ਕੁਛ ਵੀ ਹੋਇਆ ਜਾਣੀ ਕਾਇਮ ਹੈ।
ਕਹਿ ਠੀਕ
ਹਾਂ, ਆਹ ਦੇਖੋ ਗੱਲ ਬੜੀ ਵਧੀਆ ਕਹੀ, ਦੁਬਾਰਾ ਕਿਹੋ, ਕਿਆ ਕਿਹਾ ਤੁਸੀਂ?
ਹੈਂ,
ਕਹਿੰਦੀ ਕੁਝ ਵੀ ਹੈ ਕਾਇਮ ਹੈ।
ਕਿਆ ਕੁਛ ਵੀ ਹੋਵੇ ਪਰ ਕਾਇਮ ਹੈ।
ਕਾਇਮ ਹੈ, ਕਾਇਮ ਹੈ ਕਿ ਮੇਰਾ ਪਰਿਵਾਰ ਠੀਕ ਹੈ।
ਹੂੰ
ਆਪਾਂ ਦੇ ਦੋਤੇ ਦੋਤੀਆਂ ਪੋਤੇ ਪੋਤੀਆਂ ਸਭ ਵਿਆਹ ਤੇ ਮੈਂ ਇੱਕ ਦੂਸਰਾ ਆਪਾਂ ਕਾਇਮ ਹੈ ਨਾ ਕੋਈ ਕਹਿ ਕਰਨੇ ਵਧੀਆ ਵਧੀਆ।
ਹੂੰ ਹਾਂ, ਦੇਖੋ ਕਾਹਨੂੰ ਕਹਿੰਦੇ ਵਧੀਆ।
ਮੇਰੇ ਪੋਤੇ ਵੀ ਠੀਕ ਹੈ, ਪੁੱਤ ਵੀ ਠੀਕ ਹੈ, ਨੂੰਹਾਂ ਵੀ ਠੀਕ ਹੈ, ਪੋਤ ਨੂੰਹਾਂ ਵੀ ਠੀਕ ਹੈ।
ਹੂੰ ਹਾਂ, ਹੂੰ
ਆ ਮੇਰੇ ਪੜੋਤੇ ਹੈ, ਬਹੁਤ ਕੁਛ ਆ ਪਰਿਵਾਰ ਦਾ। ਮੈਂ ਮਹਾਰਾਜ ਦਾ ਧੰਨਵਾਦ ਕਰਦੀ ਹਾਂ।
ਅੱਲਾ ਜੀ, ਕਮਾਲ ਦੀ ਗੱਲ ਹੈ। ਦੇਖੋ ਜੀ, ਐਦਾਂ ਹੁੰਦਾ, ਮਹਾਰਾਜ ਦਾ ਧੰਨਵਾਦ ਜੀ।
ਅੱਛਾ, ਤੁਸੀਂ ਕਹਿੰਦੇ ਸੀ ਪੂਰੀ ਖਬਰ ਰੱਖਦੇ ਆ, ਕਿਹੜੀ ਕੌਣ ਰੱਖਦੀ ਪੂਰੀ ਖਬਰ ਜੀ? ਕਿਹਦੀ ਗੱਲ ਕੀਤੀ ਸੀ ਤੁਸੀਂ?
ਉਹਦਾ ਬੀਬੀ ਨੂੰ ਆਖਦੇ।
ਆ ਬੇਬੇ ਅਜੈਬ ਕੌਰ ਜੀ ਆ ਪੂਰੀ ਖਬਰ ਰੱਖਦੇ?
ਹਾਂ,
ਉਹ ਤਾਂ ਦੇਖੋ ਡਰਾ ਰਹੇ ਤੁਹਾਨੂੰ ਉੱਥੇ ਮੂਹਰੇ।
ਇਹ ਕੁੜੀ ਅੱਜ ਐਂ ਗੱਲ ਹੋਈ, ਖਬਰ ਹੋ ਕੇ ਬਾਹਰ ਥੋੜੋ ਜਾਂਦੀ ਆ।
ਅੱਛਾ,
ਅੱਜ ਤੇਰੇ ਮੇਰੇ ਕੀ ਤੋਂ ਸੁਣ, ਮੇਰੇ ਤੋਂ ਸੁਣ ਲਈ ਆਪਣੇ ਘਰਾਂ 'ਚ, ਕੁੜੀ ਆਏ
ਆਪਣੇ ਘਰਾਂ 'ਚ ਹੈ।
ਹਾਂ, ਹੂੰ ਹੂੰ ਹੂੰ।
ਹੋਏ ਸੀ ਅੱਜ, ਭਾਈ ਪਤਾ ਨਹੀਂ ਬੀਬੀ ਕੁੜੇ ਫਲਾਣੇ ਥਾਂ ਆਏ ਹੋਏ ਸੀ। ਇਹ ਤੇ ਪਤਾ ਲੱਗਦਾ ਸਾਨੂੰ ਜਿਹੜੀ ਘਰਾਂ ਬੈਠੇ ਹਾਂ।
ਅੱਛਾ, ਇੱਕ ਗੱਲ ਮੈਂ ਦੇਖਿਆ, ਅਸੀਂ ਤੋਂ ਸਰਦਾਰ ਬੂਟਾ ਸਿੰਘ ਜੀ ਬੈਠੇ ਆ, ਉਹ ਸਾਨੂੰ ਲੈ ਕੇ ਆਏ ਬੇਬੇ ਨਛੱਤਰ ਕੌਰ ਨੂੰ ਮਿਲਣਾ, ਪਤਾ ਨਹੀਂ ਕਦ ਆ ਗਏ, ਸਾਨੂੰ ਪਤਾ ਹੀ ਲੱਗਿਆ ਜਦੇ ਪਤਾ ਲੱਗ ਗਿਆ ਨਾ ਵੀ ਆ ਗਏ ਪਿੰਡ 'ਚ ਕੋਈ, ਹੈ ਨਾ? ਕਮਾਲ ਦੀ ਗੱਲ ਹੈ। ਆਹ ਖਬਰਾਂ ਕਿੱਦਾਂ ਮਿਲ ਜਾਂਦੀਆਂ ਤੁਹਾਨੂੰ ਹੈ? ਬੇਬੇ ਮਜ਼ਾਕ ਕਰਦੇ ਅਸੀਂ ਤਾਂ ਹਾਸਾ ਠੱਠਾ ਕਰਦੇ ਆ, ਪਰ ਇਹ ਵਧੀਆ ਗੱਲ ਹੈ, ਖਬਰਸਾਰ ਤਾਂ ਰੱਖਣੀ ਵੀ ਚਾਹੀਦੀ ਹੈ,
ਠੀਕ ਹੈ ਭਾਈ, ਠੀਕ ਹੈ, ਠੀਕ ਹੈ, ਠੀਕ ਹਾਸਿਆ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਭਾਈ, ਠੀਕ ਹੈ।
ਹਾਂ,
ਰੱਖਣੀ ਪਰ।
ਚਾਹੀਦੀ ਵੀ ਹੈਗੀ ਹੈ, ਚਾਹੀਦੀ ਵੀ ਹੈ।
ਹੂੰ। ਤੁਹਾਡਾ ਕਿੱਦਾਂ ਆਪਸ 'ਚ ਤੁਸੀਂ ਲੱਗਦੀ ਤਾਂ ਭੈਣਾਂ ਭੈਣਾਂ ਹੈ ਤਾਂ ਨੂੰਹ ਸੱਸ ਹੈ ਤੁਸੀਂ ਹੈ?
ਹਾਂ, ਸੱਸ ਨੂੰਹ ਹੈਗੀਆਂ।
ਹਾਂ, ਪੂਰਾ ਪਿਆਰ ਹੈ ਜੀ, ਹੈ ਜ਼ਬਰਦਸਤ।
ਪਿਆਰ ਹੈ, ਪਿਆਰ ਹੈ, ਪਿਆਰ ਹੈ,
ਪਿਆਰ
ਹਾਂ, ਅੱਛਾ, ਇਕੱਠੇ ਵੀ ਕੰਮ ਖੇਤਾਂ ਖੂਤਾਂ 'ਚ ਕਰਦੇ ਰਹੇ ਆ?
ਪਿਆਰ ਹੈ, ਪਿਆਰ ਹੈ। ਹਾਂ, ਇਕੱਠੀਆਂ ਇਕੱਠੀਆਂ ਰਹਿੰਦੀਆਂ, ਕੱਖ ਕੰਡੇ ਨੂੰ ਇਕੱਠੀਆਂ ਰਹੀਆਂ।
ਅੱਛਾ ਅੱਛਾ,
ਨਾ ਅਸੀਂ ਤਾਂ ਇਕੱਠੀਆਂ ਰਹੀਆਂ ਇਹ ਤਾਂ।
ਹਾਂ ਹਾਂ, ਇਕੱਠਾ ਜਾਣਾ, ਇਕੱਠਾ ਆਉਣਾ, ਕੱਖ ਲੈ ਕੇ ਅਸੀਂ ਸਾਰੀਆਂ ਨੇ।
ਹੂੰ। ਅੱਛਾ, ਫਿਰ ਕਿਆ ਗੱਲਾਂ ਕਿਆ ਕਰਦੀਆਂ ਸੀ, ਇਕੱਠੀਆਂ ਜਾਂਦੀਆਂ ਸੀਗੀਆਂ?
ਗੱਲਾਂ ਆਪਣੀਆਂ ਘਰ ਦੀਆਂ ਗੱਲਾਂ, ਲਾਹੌਰ ਘਰ ਦੀਆਂ ਗੱਲਾਂ, ਘਰ ਦੀਆਂ ਗੱਲਾਂ।
ਅੱਛਾ, ਘਰ ਦੀਆਂ ਗੱਲਾਂ ਕਰਦੇ ਸੀ। ਆਹ ਦੇਖੋ, ਕਹਿੰਦੇ ਘਰ ਦੀਆਂ ਗੱਲਾਂ ਕਰਦੇ ਸੀ।
ਨੋਹਾਂ ਦੇ ਚੁਗਲੀਆਂ,
ਫਿਰ ਹੋਰ ਕਿਆ, ਚੁਗਲੀਆਂ
ਅੱਛਾ, ਨੂੰਹਾਂ ਦੀਆਂ ਚੁਗਲੀਆਂ।
ਨੋਹਾਂ ਦੇ ਚੁਗਲੀਆਂ।
ਆਹ ਦੇਖੋ, ਇੱਧਰ ਕੈਮਰਾ ਪਾਇਆ ਜੀ ਇਹਨਾਂ ਦੇ, ਆਹ ਦੇਖੋ, ਅੱਜ ਤਾਂ ਫੜ ਲਿਆ ਜੀ ਆਪਾਂ।
ਚੁਗਲੀਆਂ ਤਾਂ ਕਰਨੀਆਂ ਹੀ ਕਰਨੀਆਂ।
ਅੱਛਾ, ਉਹੀ ਤਾਂ ਮੈਂ ਕਹਿਣਾ, ਕੋਈ ਹੋਰ ਵੀ ਹੁੰਦੀ ਸੀ ਨਾਲ ਕਿ ਦੋਹੇ ਤੁਸੀਂ?
ਹਾਂ, ਉਹੀ ਤਾਂ ਹੈ। ਹਾਂ, ਨਾ ਨਾ, ਟੋਰ ਬਹੁਤ ਹੁੰਦੀਆਂ
ਹਾਂ, ਇਹ ਤਾਂ ਖਾਸੀ ਹੁੰਦੇ ਤੇ
ਅੱਛਾ, ਬਹੁਤ। ਉਹ ਬਾਕੀ ਬਾਕੀ ਬੁੜੀਆਂ ਹੈਗੀਆਂ ਬੇਬੇ?
ਨਾ, ਬਹੁਤ ਜਣੀਆਂ ਹੈਗੀਆਂ, ਹੈਗੀਆਂ ਬੁੜੀਆਂ
ਮਰਨੀਆਂ ਕੁਛ ਨਹੀਂ।
ਅੱਛਾ, ਹੂੰ,
ਨਹੀਂ, ਥੋੜੀਆਂ ਹੀ ਆ,
ਥੋੜੀਆਂ ਹੀ ਆ, ਪੂਰਨੀਆਂ
ਅੱਛਾ,
ਪੂਰਨੀ ਹੋਆ,
ਰਹਿ ਗਈ,
ਹੂੰ,
ਪੂਰਨੀ ਹੋਆ ਨਾ, ਹੋਰ ਤਾਂ ਚੱਲ ਗਈਆਂ, ਇੱਕ ਬੁੜੀ ਹੋਈ ਪੂਰਨੀ ਹੋ।
ਪੂਰਨੀ ਸਾਡੀ ਗੱਲ ਦੀ ਤਾਂ। ਹਾਂ
ਅੱਛਾ ਜੀ, ਹੂੰ। ਉਧਰ ਦੇਖੋ ਕੁਝ ਬੋਲ ਰਹੇ ਆ ਜੀ, ਇਹਨਾਂ ਦਾ ਬਿਆਨ ਦਰਜ ਕਰੋ ਜੀ। ਆਹ ਇਹ ਬਿਆਨ ਦੇਣ ਲੱਗੇ ਜੀ, ਇਹਨਾਂ ਦਾ ਬਿਆਨ ਦਰਜ ਕਰੋ, ਤਾੜੀਆਂ ਮਾਰੋ ਇਹਨਾਂ ਲਈ ਜ਼ੋਰਦਾਰ ਦੀ। ਹਾਂਜੀ, ਕਿਆ ਕਹਿੰਦੇ ਤੁਸੀਂ? ਹਾਂਜੀ,
ਮੈਂ ਤਾਂ ਕਹਿੰਦੀ ਨਾ ਸਹੇਲੀ ਹੁੰਦੀ ਸੀ ਇੱਕ ਬੀਬੀ ਬਚਨ ਕੌਰ, ਉਹ ਵੀ ਸਾਡੀ ਜਠਾਣੀ ਹੋਤੀ, ਉਹ ਵੀ ਜਾਂਦੀ ਸੀ ਪੱਠਿਆਂ ਦੇ ਇਹਨਾਂ ਨਾਲ।
ਅੱਛਾ, ਹੂੰ, ਹਾਂ ਹਾਂ, ਅੱਛਾ, ਹੂੰ।
ਹਾਂਜੀ, ਕੱਖ ਵੱਢ ਕੇ ਲਿਆਉਂਦੇ ਤੇ ਬਹੁਤ ਕੰਮ ਕੀਤਾ ਇਹਨਾਂ ਨੇ। ਹਾਂਜੀ।
ਨਹੀਂ ਦੇਖੋ, ਕੰਮ ਕੀਤਾ ਤਾਂ ਹੀ ਸਿਹਤਯਾਬ ਹੈ।
ਹਾਂ, ਹਾਂਜੀ।
ਅੱਜ ਕੱਲ ਕਿਆ ਬਣਾਉਂਦੀਆਂ,
ਹੁਣ ਤਾਂ ਜੀ ਕੁੱਕਰਾਂ ਵੀ ਕੀ ਕੁੱਕਰਾਂ ਵਿੱਚ ਸਬਜ਼ੀਆਂ ਬਣਾ।
ਰੀਲਾਂ ਬਣਾਉਂਦੇ ਕਹਿੰਦੇ, ਕੁੱਕਰਾਂ 'ਚ ਸਬਜ਼ੀਆਂ ਬਣਦੀਆਂ।
ਹਾਂਜੀ।
ਠੀਕ ਹੈ,
ਗੈਸਾਂ ਪਰ ਅੱਗੇ ਚੁੱਲ੍ਹੇ ਬਾਲਦੀਆਂ ਤੀਆਂ, ਹਾਰੇ ਬਾਲਦੇ ਤੇ ਦਾਲ ਧਰਦੇ ਹੁੰਦੇ ਸੀ।
ਹੂੰ ਹੂੰ। ਨਹੀਂ ਦੇਖੋ ਜੀ, ਉਦੋਂ ਵੀ ਠੀਕ ਸੀਗਾ, ਹੁਣ ਵੀ ਠੀਕ ਹੈ।
ਹਾਂਜੀ। ਹਾਂ। ਹਾਂਜੀ।
ਆਪਾਂ ਤਾਂ ਕਿਸੇ ਨੂੰ ਮਾੜਾ ਨਹੀਂ ਜੀ ਕਹਿੰਦੇ। ਬੇਬੇ ਅਜੈਬ ਕੌਰ, ਮੈਂ ਕਿਹਾ ਆਪਾਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਦੋਂ ਵੀ ਠੀਕ ਸੀ, ਹੁਣ ਵੀ ਠੀਕ ਹੈ।
ਹਾਂ, ਨਹੀਂ ਭਾਈ,
ਆਹ ਦੇਖੋ ਪੋਤ ਨੂੰ ਬੈਠੀਆਂ, ਇਹਨਾਂ ਨੇ ਚਾਹ ਬਣਾਉਣੀ ਹੁਣ ਸਾਡੇ ਲਈ, ਤੇ ਫਿਰ ਕੋਈ ਗੱਲ ਤਾਂ ਠੀਕ ਕਰਨੀ ਪਊ ਸਾਨੂੰ।
ਹਾਂ, ਬਣਾਉਣੀ ਆ, ਬਣਾਉਣੀ ਆ, ਹਾਂ ਬਣਾਉਣੀ ਚਾਹ।
ਹਾਂ, ਲਓ ਜੀ ਬੇਬੇ। ਅੱਛਾ, ਚੱਕੀਆਂ ਚੁੱਕੀਆਂ ਵੀ ਚਲਾਈਆਂ ਤੁਸੀਂ?
ਚੱਕੀਆਂ ਵੀ ਚਲਾ ਲੀਆਂ,
ਚਲਾਈਆਂ
ਹੂੰ।
ਬਥੇਰੀਆਂ ਚਲਾ ਲੀਆਂ
ਚਲਾਈਆਂ
ਚੱਕੀ ਚਲਾ ਕੇ ਦੱਸੋ, ਚਲਾਓ ਫਿਰ, ਐਦਾਂ ਹੀ ਚਲਾ ਕੇ ਦੱਸੋ ਕਿੱਦਾਂ ਬਣੂਗੀ।
ਚੱਕੀਆਂ ਵੀ। ਹਾਂ, ਚੱਕੀ ਹੈ ਨਹੀਂ ਹੁਣ, ਲਿਆਈਏ ਕਿੱਥੇ ਤੇ? ਲੈ ਲੈ
ਹਾਂ,
ਚਲਾ ਦੇ।
ਲੈ ਲੈ, ਚੱਲਦੀ ਚੱਕੀ, ਲੈ ਲੈ, ਚੱਲਦੀ ਚੱਕੀ।
ਆਹ ਦੇਖੋ ਜੀ, ਚੱਕੀ ਚੱਲਦੀ ਜੀ, ਜ਼ੋਰ ਦੀ ਜ਼ੋਰ ਦੀ। ਹਾਂ, ਆਹ ਦੇਖੋ ਚੱਕੀ ਚੱਲਦੀ, ਕਿਆ ਹਾਂ ਹਾਂ, ਪਾ ਦੇ।
ਪਾ ਦੇ ਗਲਾ, ਲੈ ਪਾ ਦੇ ਗਲਾ, ਲੈ ਪਾ ਦੇ ਗਲਾ, ਲੈ।
ਲਓ ਚੱਕੀ ਚਲਾ ਦੀ ਜੀ, ਆਹ ਤਾਂ ਕਮਾਲ ਦੀ ਗੱਲ।
ਹਾਂ, ਪਸੇਰਾ ਪਸੇਰਾ ਆਟਾ ਪੀਹਾ ਅਸੀਂ।
ਅੱਛਾ ਹਾਂ, ਇੱਧਰ ਨੂੰ ਇਸ਼ਾਰਾ ਕਰਕੇ ਗੱਲ ਕਰਦੇ ਤੁਸੀਂ ਹਾਮੀ।
ਹੈਂ, ਕਿਆ ਤੂੰ ਛੱਡਿਆ ਬਸ।
ਇਹ ਵਿਟਨੈਸ ਭਰਾ ਰਹੇ ਜੀ, ਇਹ ਵਿਟ ਹਾਂ, ਤਾਂ ਹੀ ਮੈਂ ਕਹਿੰਦਾ ਵੀ ਤਾਂ ਹੀ ਹਾਮੀ ਭਰਾ ਰਹੇ ਹੈ, ਤਾਂ ਅਸੀਂ ਉਹ ਮੰਨ ਲੈਣੀ ਤੁਹਾਡੀ ਗੱਲ।
ਔਰ ਮੁੰਡਾ ਸਾਡਾ ਮੁੰਡਾ ਮੁੰਡਾ ਬੈਠਿਆ ਹਾਂ
ਤੁਸੀਂ ਦੱਸੋ। ਹਾਂ ਅੱਛਾ ਫਿਰ ਅੱਛਾ ਬਥੇਰਾ।
ਭਾਈ, ਬਥੇਰਾ ਪੀਆ। ਹਾਂ, ਡੰਗਰ ਬਥੇਰੇ।
ਅੱਛਾ ਰੋਜ਼ ਦੀ ਰੋਜ਼ ਪੀਂਦੇ ਸੀਗੇ?
ਹਾਂ, ਰੋਜ਼ ਦੀ ਰੋਜ਼ ਪੀਣਾ, ਜਦ ਚੱਕੀਆਂ ਚੱਲਦੀਆਂ ਨਹੀਂ ਤੇ ਪਿਹਾ ਕੇ ਨਹੀਂ ਤੇ ਲਿਆਉਂਦੇ।
ਹਾਂ, ਪੀਂਦੀ ਹੈ ਤੀਆਂ, ਪੀਂਦੀ ਸਾਜਰੇ ਉੱਠ ਕੇ ਪੀਂਦੀ ਹੈ ਤੀਆਂ।
ਹਾਂ, ਤੜਕੇ ਤੇ ਚੱਕੀਆਂ
ਅੱਛਾ
ਨਾ।
ਲੱਗਦੀਆਂ ਨੇ ਪੀਣ।
ਅੱਛਾ।
ਹਾਂ, ਰੋਟੀ ਦੀ ਫਿਰ ਪਕਾਉਣੀ, ਬਣਾਣੀ ਹੱਥੀਆਂ ਰੋਟੀਆਂ ਖਾ ਕੇ ਫਿਰ ਕੱਖਾਂ ਨੂੰ ਜਾਣਾ, ਮੈਸਾਂ ਰੱਖਣੀਆਂ।
ਹੂੰ ਹੂੰ ਹੂੰ।
ਹੈਂ, ਫਿਰ ਕੱਖ ਕੰਡਾ ਕਰਨਾ ਆ ਕੇ, ਗੋਹਾ ਚੱਕਣਾ,
ਅੱਛਾ।
ਹਾਂ, ਡੰਗਰ ਮੱਛਾ ਰੱਖਿਆ ਮੈਂ ਤਾਂ ਸਰ
ਮੈਸਾਂ ਨਲਾਉਣੀਆਂ, ਕੋਈ ਇੱਕ ਅੱਧਾ ਕੰਮ ਕਰਦੀਆਂ ਤੀਆਂ।
ਹੂੰ।
ਦਧੌੜੀਆਂ 'ਚ ਦੁੱਧ ਧਰ ਦੇਣਾ, ਫਿਰ ਪੀਣਾ,
ਦੋ ਦੋ ਚਾਰ ਸਾਲ।
ਅੱਛਾ।
ਕੜਿਆ ਵਾ ਦੁੱਧ ਪੀਣਾ ਫਿਰ।
ਹਾਂ ਠੀਕ ਹੈ।
ਹਾਂ, ਨਾ ਠੀਕ ਹੈ ਗੱਲ ਤੇ।
ਪੀਣਾ ਵੀ ਐ ਤਾਂ ਉਹ ਕੰਮ ਨਹੀਂ ਤਾਂ ਕਰਨਾ ਫੇਰ ਕੁਛ ਇਹਦਾ ਨਹੀਂ ਵੱਧਦਾ ਹੁਣ ਬਲੱਡ ਬਲੱਡ ਜਦ
ਹੂੰ ਬਿਲਕੁਲ। ਉਹ ਬਲੱਡ ਬਲੂਡ ਤਾਂ ਨਹੀਂ ਵੱਧਦਾ ਤਾ? ਜਦ ਨਹੀਂ ਵੱਧਦਾ ਤਾਂ ਹਨਾ?
ਮੇਰਾ ਵੱਧ ਜਾਂਦਾ
ਨਹੀਂ ਤਾਂ ਵੱਧਦਾ,
ਜਾਂ ਨਹੀਂ ਹੁਣ ਤਾਂ ਵੱਧ ਜਾਂਦਾ, ਪਹਿਲਾਂ ਨਹੀਂ ਵੱਧਦਾ ਹੁੰਦਾ ਸੀ।
ਜਦ ਨਹੀਂ ਤਾਂ ਵੱਧਦਾ, ਹੁਣ ਵੱਧਦੇ ਆ।
ਨਾ, ਪਹਿਲੇ ਤਾਂ ਨਾ ਨਾ ਜਦ ਤੱਕ ਕੁਛ ਵੀ ਨਹੀਂ ਤਾਂ।
ਅੱਛਾ
ਹਾਂ
ਹਾਂ, ਆ ਤਾਂ ਆ ਤਾਂ ਹੁਣੇ ਬਦਲਣ ਲੱਗਿਆ।
ਹਾਂ, ਹੁਣ ਤਾਂ ਕਹਿੰਦੇ ਬਲੱਡ ਵੱਧ ਜਾਂਦਾ ਜੀ।
ਹਾਂ।
ਹਾਂ
ਹੂੰ, ਜਦ ਨਹੀਂ ਵੱਧਦਾ ਤਾਂ ਹੈ ਨਾ।
ਹਾਂ, ਸਾਡੇ ਬਾਪੂ ਜੀ ਵੀ ਕੰਬਲ ਬੁਣਦਾ ਤਾ।
ਹਾਂ। ਅੱਛਾ।
ਹਾਂ, ਲਾਭ ਸੀ ਬਾਹਰ ਤੇ ਆਏ ਵੇ ਤੇ ਅਠਾਈ ਚੱਕ ਤੇ ਆਏ ਵੇ ਤੇ ਉਹ।
ਹੂੰ। ਅੱਛਾ, ਨਾਂ ਕੀ ਸੀਗਾ ਜੀ? ਅਠਾਈ ਚੱਕ ਤੇ। ਅੱਛਾ, ਤੁਸੀਂ ਉਧਰ ਤੇ ਆਏ ਵੇ ਪਾਕਿਸਤਾਨ ਤੇ।
ਹਾਂ, ਅਠਾਈ ਚੱਕ ਤੇ ਉਹ ਤਾਂ ਹੋਰ ਪਾਕਿਸਤਾਨ ਦੇ ਹੀ ਆਏ ਵੇ ਆ। ਹਾਂ ਹਾਂ, ਆ ਦੋ
ਅੱਛਾ, ਇਹ ਸਾਰਾ ਪਿੰਡ ਪਾਕਿਸਤਾਨ ਤੋਂ ਆਇਆ ਵੇ ਜੀ?
ਨਾ ਨਾ,
ਤਿੰਨ ਕੁ ਘਰ ਸਾਡੇ।
ਅੱਛਾ ਤਿੰਨ।
ਆਏ ਤਾਂ ਆਏ ਤਾਂ ਇੱਥੇ ਹੀ ਰਹੇ ਤੇ
ਹਾਂ ਹਾਂ
ਅੱਛਾ ਅੱਛਾ, ਇੱਥੋਂ ਦੇ ਉੱਧਰ ਗਏ ਹੋਏ ਤੇ
ਫਿਰ ਗਏ ਵੀ ਹੋਣੇ।
ਹਾਂ,
ਪਹਿਲਾਂ।
ਹਾਂ,
ਇੱਥੇ ਤੇ ਚਲੇ ਗਏ ਤੇ
ਹੂੰ।
ਚਲੋ
ਛੱਡ ਕੇ।
ਅੱਛਾ ਬੇਬੇ, ਇੱਕ ਗੱਲ ਪੁੱਛਣਾ, ਹੁਣ ਤੁਹਾਡਾ ਬਿਆਨ ਲੈਣਾ ਆਪਾਂ ਨੇ ਪੱਕਾ। ਉਹ ਦੇਖੋ ਸਾਰੀਆਂ ਸੁਣਦੀਆਂ, ਸੋਚ ਸਮਝ ਕੇ ਦਿਓ।
ਹਾਂ,
ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ ਸੀ? ਹੁਣ ਵਧੀਆ ਕਿ ਪਹਿਲਾਂ ਵਧੀਆ ਤਾਂ?
ਪਹਿਲਾਂ ਵਧੀਆ ਤਾ, ਪਹਿਲਾਂ ਖਾਣਾ ਪੀਣਾ ਵਧੀਆ ਤੇ।
ਕਿਆ ਵਧੀਆ ਤਾਂ ਪਹਿਲਾਂ? ਪਹਿਲਾਂ ਤਾਂ ਮੋਬਾਈਲ ਹੁੰਦੇ ਨਹੀਂ ਸੀਗੇ,
ਨਹੀਂ ਤਾਂ ਉਹਦੇ ਵਧੀਆ ਤਾ।
ਗੈਸ ਨਹੀਂ ਤੇ ਹੁੰਦੇ,
ਟੈਲੀਵਿਜ਼ਨ ਨਹੀਂ ਸੀ ਹੁੰਦਾ,
ਚੱਲ ਕੋਈ ਨਹੀਂ,
ਗੈਸ ਨਹੀਂ ਤਾਂ ਹੁੰਦੇ,
ਹਨਾ,
ਹੁਣ ਚੱਲਿਆ ਵਾ, ਹੁਣ ਤਾਂ ਵੀਹ ਚੀਜ਼ਾਂ ਬਣੀਆਂ ਵੀ, ਹੁਣ ਤਾਂ ਸਭ ਕੁਛ ਆ।
ਕੂਲਰ ਵੀ ਨਹੀਂ ਸੀ ਹੁੰਦੇ ਜਦ।
ਨਹੀਂ ਤੇ ਨਹੀਂ
ਜਾਂ ਪੱਖੀ।
ਤੇ ਫੇਰ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਨਾ, ਉਹ ਠੰਡੀ ਹਵਾ ਚੱਲਦੀ ਸੀ, ਵਿਹੜੇ ਖੁੱਲੇ ਤੇ।
ਅੱਛਾ।
ਹਾਂ,
ਪੱਖੇ ਝੱਲੀ ਜਾਣੇ ਬੈਠੀਆਂ ਨੇ।
ਹੂੰ। ਹਾਂ।
ਹਾਂ, ਹੁਣ ਤਾਂ ਫੇਰ
ਹੁਣ ਤਾਂ ਉੱਡੇ ਵਿਹੜੇ 'ਚ ਦਸ ਘਰ ਪੈ ਗਏ, ਹੁਣ ਨਹੀਂ ਹੈਗਾ। ਹੁਣ ਤਾਂ ਕੂਲਰ ਕੂਲਰ 'ਚ।
ਅੱਛਾ।
ਪੱਖੇ ਹੀ ਝੋਲਦੇ ਤੇ
ਹਾਂ, ਜਦ ਵਧੀਆ ਤੇ ਖੁਰਾਕ ਵਧੀਆ ਸੀ।
ਹੂੰ। ਵਾਹ ਜੀ ਵਾਹ। ਹੂੰ
ਆ ਹੁਣ ਤਾਂ ਵੀਹ ਚੀਜ਼ਾਂ, ਦਾਲ ਸਬਜ਼ੀ ਕੋਈ ਕੁਛ ਨਹੀਂ ਬਣਦਾ ਹੈਗਾ।
ਚੰਗੀ ਨੀ ਲੱਗਦੀ, ਚੰਗੀ ਨੀ ਲੱਗਦੀ ਦਾਲ ਸਬਜ਼ੀ ਬਣਾਈ ਵੀ ਹੁਣ।
ਹੂੰ। ਚੰਗੀ ਲੱਗਦੀ ਹਾਂ।
ਹਾਂ, ਹੁਣ ਬਣਾਈ ਵੀ ਚੰਗੀ
ਅੱਛਾ ਪਹਿਲਾਂ ਪਹਿਲਾਂ ਕਿੱਦਾਂ ਦਾਲ ਕਿੱਦਾਂ ਬਣਾਉਂਦੇ ਸੀਗੇ ਬੇਬੇ? ਦਾਲ ਬਣਾਇਓ ਜਰਾ।
ਹਾਲੇ 'ਚ ਧਰ ਜਾਂਦੀਆਂ ਤੀਆਂ, ਕੱਖ ਕੱਢਣ ਜਾਂਦੀਆਂ ਤੀਆਂ, ਆ ਕੇ ਨੂਣ ਮਿਰਚ ਪਾ ਕੇ ਤੜਕਾ ਲਾ ਕੇ ਆਪਣਾ ਦਾਲ ਸਬਜ਼ੀ।
ਅੱਛਾ।
ਰੋਟੀ ਖਾ ਲੈਣੀ,
ਹੂੰ।
ਦਸ ਘਰਾਂ ਨੂੰ ਖਬਰ ਤੀ ਜੀ ਵੀ ਮਾਹਾਂ ਦੀ ਦਾਲ ਧਰੀ ਵੀ ਆ।
ਅੱਛਾ।
ਹੁਣ ਲੱਗਦੇ ਗੁਆਂਢੀ ਨੂੰ ਨਹੀਂ ਪਤਾ ਵੀ ਕਿਆ ਕਰਿਆ ਵਿਆ।
ਹੂੰ ਹੂੰ
ਪਾਥੀਆਂ ਲਾ ਦੇਣੀਆਂ ਗੋਹਾ ਦੇ ਚ।
ਹੁਣ ਹੀ ਕੁਛ ਵੀ ਹੈਗਾ।
ਹੂੰ।
ਪਿੱਛੇ ਸਭ ਕੁਛ ਠੀਕ ਤਾ, ਸਾਗ ਵੀ ਵਧੀਆ ਤਾ, ਸਬਜ਼ੀਆਂ ਵਧੀਆ, ਤੇ ਹੁਣ ਨਹੀਂ ਹੈ ਕੁਛ ਵੀ।
ਅੱਛਾ। ਹੂੰ।
ਦਸ ਘਰਾਂ ਨੂੰ ਖਬਰ ਹੁੰਦੀ ਸੀ।
ਅੱਛਾ।
ਘੀ ਗਰਮ ਕਰਦੇ ਜਦ ਮੱਖਣੀ ਲਾਗ ਦੇ ਸਭ ਨੂੰ ਖਬਰ ਹੁੰਦੀ।
ਹੂੰ
ਹੁਣ ਤਾਂ ਲਾਗ ਬੈਠੀ ਕਰੀ ਜਾ, ਹੁਣ ਨਹੀਂ ਕੁਛ ਵੀ ਹੈਗਾ।
ਹੂੰ ਹੂੰ।
ਦੁੱਧ ਵਿਕਦੇ ਦੀ ਤੇ ਰਿੜਕੀ ਜਾਂਦੀਆਂ ਤੀਆਂ।
ਹਾਂ,
ਅੱਛਾ ਅੱਛਾ।
ਹਾਂ, ਰਿੜਕਦੇ ਤੇ ਘੀ ਵਿਕੀ ਜਾਂਦਾ ਤਾ, ਦੁੱਧ
ਹੂੰ ਹੂੰ ਹੂੰ।
ਉਹ ਪਰਿਵਾਰ ਤੇ ਭਾਈ, ਪਰਿਵਾਰ ਤੇ ਵੀ ਪੁਰਾਣਾ ਕੰਮ ਕਰਨਾ ਹੀ ਤਾਂ।
ਵਿਕਦਾ ਨਹੀਂ ਤਾਂ ਹੈਗਾ। ਹਾਂ, ਆ ਬਥੇਰਾ।
ਹਾਂ।
ਹਾਂ।
ਲਓ ਜੀ, ਆਹ ਦੇਖਿਓ, ਤੁਸੀਂ ਜ਼ਰੂਰ ਕਰਿਓ ਕਮੈਂਟ ਜੀ, ਪੁਰਾਣੇ ਸਮੇਂ ਤੇ ਹੁਣ ਦੇ ਸਮੇਂ 'ਚ ਕਿੰਨੀ ਤਬਦੀਲੀ ਆਈ ਹੈ ਤੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਦਿਓ ਬਿਆਨ ਦਰਜ ਕਰਾਓ ਜੀ ਕਮੈਂਟ ਸੈਕਸ਼ਨ ਦੇ ਵਿੱਚ ਜੀ। ਆਪਾਂ ਇੱਧਰ ਵੀ ਚੱਲਦੇ ਹਾਂ ਜੀ। ਹਾਂ, ਤੁ- ਤੁਸੀਂ ਤੁਸੀਂ ਕਹਿਣਾ ਕਹਿਣਾ ਚਾਹੁੰਦੇ ਕੁਝ?
ਨਾ, ਹੁਣ ਮੈਂ ਕੁਛ ਨਹੀਂ ਕਹਿਣਾ ਹੈਗਾ।
ਕਹਿ ਤਾਂ ਜੋ ਕਹਿਣਾ ਇਹਨਾਂ ਨੇ।
ਕਹਿ ਲਿਆ।
ਕਹਿ ਤਾ ਮੇਰੀ ਮਾਂ ਸੱਸ ਨੇ।
ਸੱਸ ਨੇ, ਮਾਂ ਨੇ ਸੱਸ ਨੇ ਇੱਕੋ ਗੱਲ ਹੈ।
ਹਾਂ ਹਾਂ ਹਾਂ, ਕਹਿ ਤਾ।
ਹੂੰ। ਅੱਛਾ, ਇਹ ਇਹ ਕਹਿੰਦੇ ਪਹਿਲਾ ਸਮਾਂ ਵਧੀਆ ਸੀ। ਤੁਸੀਂ ਤਾਂ ਮੋਬਾਈਲ ਮੋਬਾਈਲ ਤੁਸੀਂ ਵੀ ਯੂਜ਼ ਕਰਦੇ ਆ ਕਿ ਨਹੀਂ?
ਨਾ, ਆਪਾਂ ਦੇਖਦੇ ਦੁਖਦੇ ਨਹੀਂ ਮੋਬਾਈਲ, ਮੈਂ ਨਹੀਂ ਦੇਖਦੀ ਕਦੇ।
ਪੱਕਾ? ਤੇ ਮੈਨੂੰ ਕਹਿੰਦੇ ਕਹਿੰਦੇ ਦੇਖਦੇ ਆ ਇਹ।
ਕੌਣ ਕਹਿੰਦਾ? ਆਹ ਆਹ ਸਾਡੇ ਦਾ ਘਰ ਦਾ ਬੈਠਾ, ਉਹ ਵੀ ਨਹੀਂ ਚੱਜ ਕੇ ਦੇਖਦਾ।
ਆਹ ਇਹੀ ਕਹਿ ਰਹੇ। ਅੱਛਾ, ਚਲੋ ਫਿਰ ਤਾਂ ਵਧੀਆ ਹੈ, ਤਾਂ ਹੀ ਕਾਇਮ ਹੈ।
ਹਾਂ, ਮੈਂ ਤੁਹਾਨੂੰ ਦੱਸਾਂ। ਵਧੀਆ, ਹਾਂ।
ਮੋਬਾਇਲ ਮੂਲ ਤਾਂ ਘੱਟੇ ਦੇ ਦੇ, ਆਉਣੀ ਗੱਲ ਦੇ
ਅਸੀਂ ਤਾਂ ਕਹਿੰਦੇ
ਅੱਛਾ, ਇਹ ਫੋਟੋ ਤੁਹਾਡੀ ਰੀਲ ਹੈ, ਮੋਬਾਈਲ 'ਚ ਤਾਣੀ ਹੈ, ਇਹ ਸਾਰਿਆਂ ਨੇ ਦੇਖਣੀ ਹੈ।
ਨਹੀਂ ਨਹੀਂ। ਚੱਲ ਕੋਈ ਨਾ, ਫਿਰ ਦੇਖ ਲਿਓ, ਵਧੀਆ।
ਹਾਂ ਹਾਂ,
ਆਜਾ ਦਿਖਾ ਦੇ ਨਿਆਣੇ।
ਹਾਂ
ਬਿਲਕੁਲ ਬਿਲਕੁਲ। ਹਾਂ,
ਨਿਆਣੇ ਦਿਖਾ ਦੇ।
ਹਾਂ
ਸੱਸ ਨੂੰ ਦੇਖ।
ਲਓ ਜੀ, ਲਓ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਵਧੀਆ।
ਹਾਂ।
ਅੱਛਾ, ਪੜ੍ਹੇ ਪੁੜੇ ਵੀ ਸਕੂਲ ਜਾਂਦੇ ਸੀਗੇ?
ਮੂੰਹ ਵੀ ਨੀ ਦੇਖਿਆ,
ਨਹੀਂ ਨਹੀਂ ਨਹੀਂ।
ਸਕੂਲ ਜਾਂਦੇ ਹੀ ਨਹੀਂ ਤੇ ਜਦ।
ਹਾਂਜੀ।
ਮੂੰਹ ਵੀ ਨੀ ਦੇਖਿਆ ਸਕੂਲ ਦਾ।
ਪੜ੍ਹ ਲਏ ਹੋਣੇ ਇੱਕ ਅੱਧੀ ਜਮਾਤ, ਕਿਆ ਪਤਾ ਉਹ ਜਮਾਤ ਤੋਂ ਪੜ੍ਹ ਲਏ ਹੋਣੇ ਇੱਕ ਅੱਧੀ, ਖਬਰਾਂ ਗਏ ਆ, ਖਬਰਾਂ ਨਹੀਂ ਗਏ।
ਅੱਛਾ ਅੱਛਾ, ਸ਼ਾਇਦ ਗੈ- ਇਹ ਵੀ ਨਹੀਂ ਯਾਦ।
ਹਾਂ।
ਅੱਛਾ, ਇਹ ਹਾਂਜੀ।
ਨਿਆਣਿਆਂ ਨੂੰ ਲਿਆਓ, ਛੱਡ ਕੇ ਆਓ ਸਕੂਲ। ਹੁਣ ਸਕੂਲਾਂ ਦੇ ਮੂੰਹ ਹੁਣ ਦੇਖੇ ਆ।
ਹੂੰ। ਹਾਂ।
ਨਹੀਂ ਨਹੀਂ, ਪੜ੍ਹੇ ਪੜ੍ਹੇ ਨਹੀਂ।
ਹਾਂ, ਦੇਖੇ ਉੱਥੇ ਸਕੂਲਾਂ ਦੇ ਮੂੰਹ ਅਸੀਂ।
ਹੂੰ, ਪਰ ਤੁਸੀਂ ਗੁੜੇ ਹੋਏ ਆ।
ਹਾਂਜੀ।
ਪੜਿਆ ਤੇ ਗੁੜਿਆ, ਗੁੜਿਆ ਵਧੀਆ ਹੁੰਦਾ ਹੈ ਨਾ।
ਹਾਂ ਹਾਂ, ਬੜੇ ਹੋਏ।
ਗੁੜੇ ਹੋਏ ਆ ਤੁਸੀਂ, ਗੁੜੇ ਹੋਏ ਆ ਜੀ, ਵਾਕਈ ਗੁੜੇ ਹੋਏ ਆ ਜੀ। ਕਰਿਓ ਜੀ ਜਰੂਰ ਕਮੈਂਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪਿੰਡ ਚਿਤਾਮਲੇ 'ਚ ਵੀਡੀਓ ਬਣ ਰਿਹਾ ਬੇਬੇ ਨਛੱਤਰ ਕੌਰ ਤੇ ਬੇਬੇ ਅਜੈਬ ਕੌਰ ਤੇ ਇਹਨਾਂ ਦਾ ਸਾਰਾ ਪਰਿਵਾਰ ਅ, ਜੁੜ ਬੈਠਿਆ ਜੀ। ਦੇਖੋ, ਜਿਸ ਪਿੰਡ ਦੇ ਵਿੱਚ ਵੀ ਜਾਂਦੇ ਆ ਸਾਡਾ ਸਵਾਗਤ ਕਰਦੇ ਨੇ ਜੀ, ਔਰ ਸਾਨੂੰ ਬਹੁਤ ਚੰਗਾ ਲੱਗਦਾ ਕਿ ਸਰਦਾਰ ਬੂਟਾ ਸਿੰਘ ਜੀ ਇਹ ਇਹ ਸਾਡੇ ਸੂਤਰਧਾਰ ਹੈ ਜੀ ਇਸ ਪੂਰੀ ਵਲੌਗਿੰਗ ਦੇ ਜੀ। ਚਿਤਾਮਲੇ ਦੇ ਪਹਿਲਾਂ ਵੀ ਦੋ ਤਿੰਨ ਅਸੀਂ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ, ਬਹੁਤ ਅੱਛਾ ਲਿਖਦੇ ਨੇ ਜੀ। ਇਹਨਾਂ ਦੇ ਨਾਲ ਵੀ ਹੁਣ ਗੱਲਾਂ ਬਾਤਾਂ ਰਿਕਾਰਡ ਕਰਨ ਲੱਗੇ ਆ ਜੀ। ਇਹ ਬਹੁਤ ਵਧੀਆ ਲਿਖਦੇ ਆ, ਮੈਂ ਕਿਹਾ ਇਹਨਾਂ ਦੀਆਂ ਵੀ ਗੱਲਾਂ ਰਿਕਾਰਡ ਕਰ ਲਈਏ ਜੀ। ਫਿਰ ਕਰ ਲਈਏ ਜੀ।
ਅੱਛਾ, ਹਾਂਜੀ।
ਕਰ ਲੋ, ਕਰ ਲੋ, ਸਾਡੇ ਮੁੰਡਾ ਇਹ।
ਲਓ ਜੀ, ਲਓ ਜੀ, ਬਿਲਕੁਲ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਚਾਹੀਦੀਆਂ।